ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ, ਪਿੱਛੇ ਆਪਾਂ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਕੁਝ ਕਮੈਂਟ ਆਏ ਵੀਰਾਂ ਭਰਾਵਾਂ ਦੇ, ਉਹਨਾਂ ਕਮੈਂਟਾਂ ਦੇ ਜਵਾਬ ਹੀ ਦੇਵਾਂਗੇ ਇਸ ਵੀਡੀਓ ਦੇ ਵਿੱਚ। ਕਮੈਂਟ ਜਿਵੇਂ ਹੈਗੇ ਆ ਕਿ ਤੁਸੀਂ ਪੱਕੇ ਕਿਵੇਂ ਹੋ ਸਕਦੇ ਜੇ ਇੱਥੇ Italy ਵਿੱਚ 9 ਮੰਥ ਵਾਲੇ ਪੇਪਰਾਂ ਤੇ ਜਾਂ ਸਾਲ ਵਾਲੇ ਪੇਪਰਾਂ ਤੇ, ਜਾਂ ਪੇਪਰ ਨਿਕਲਣੇ ਕਦੋਂ ਸਟਾਰਟ ਹੋਣੇ ਆ, ਕਿੰਨੀ ਟਾਈਮਿੰਗ ਵਾਲੇ ਆ, ਕੀ ਹਿਸਾਬ ਕਿਤਾਬ ਆ, ਸਾਰੇ ਟੌਪਿਕਾਂ ਬਾਰੇ ਹੀ ਕਲੀਅਰ ਹੋ ਜਾਣੀ ਹੈ ਗੱਲ, ਕਿਉਂਕਿ ਨਾਰਮਲੀ ਗੱਲ ਜਿਹੜੇ ਕਮੈਂਟ ਵਾ ਇਹਨਾਂ ਸਾਰੇ ਟੌਪਿਕਾਂ ਤੇ ਹੀ ਆਏ ਆ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ Instagram ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ Instagram ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਵੀ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦੇ, ਤੁਸੀਂ ਆਪਣੇ ਜਿਹੜੇ ਮੈਸੇਜ ਆ ਉਹ ਬੰਦ ਕੀਤੇ ਹੋਏ ਆ। ਉਹਦਾ ਮੈਂ ਹੱਲ ਇਹ ਕੱਢਿਆ ਕਿ ਜਿਹੜੇ ਵੀਰਾਂ ਭਰਾਵਾਂ ਨੂੰ ਉੱਥੇ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋ ਹੁੰਦੀ, ਮੈਂ ਉੱਥੇ ਪੋਸਟਾਂ ਵੀ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾ ਸਵਾਲ ਆਇਆ ਵਾ ਆਪਣੇ ਵੀਰ ਦਾ, ਭਾਜੀ ਫਰਵਰੀ 5 ਵਾਲੇ ਪੇਪਰ ਸਾਲ ਵਾਲੇ ਰਿਸ਼ੀਬੂਤਾ ਨਹੀਂ ਮਿਲਿਆ ਹਾਲੇ ਤੱਕ, ਕਬ ਤੱਕ ਮਿਲ ਜਾਊਗਾ? ਵੀਰੇ, ਰਿਸ਼ੀਬੂਤੇ ਜਿਹੜੇ ਮਿਲਨੇ ਆ ਉਹ ਨਾਰਮਲੀ ਗੱਲ ਜਿਨ੍ਹਾਂ ਨੂੰ ਮਿਲਨੇ ਸੀ ਮਿਲ ਗਏ ਆ। ਬਾਕੀ ਇਹ ਜੇ ਕਈ ਹੁੰਦੇ ਆ ਕਿ ਜਿਹੜੇ ਏਜੰਟ ਕੀ ਕਰਦੇ ਆ, ਰਿਸ਼ੀਬੂਤਾ ਨਹੀਂ ਦਿੰਦੇ, ਪਤਾ ਨਹੀਂ ਕਾਰਨ ਕੀ ਆ, ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ ਕਿ ਉਹਨਾਂ ਨੂੰ ਤੁਹਾਨੂੰ ਦੇਣਾ ਨਹੀਂ ਚਾਹੁੰਦੇ ਜਾਂ ਉਹ ਡਰਦੇ ਇਸ ਚੀਜ਼ ਤੋਂ ਕਿ ਪੇਪਰ ਅਗਾਂਹ ਬਾਅਦ ਵਿੱਚ ਨਾ ਨਿਕਲਣ ਤੇ ਬੰਦੇ ਕੋਲ ਰਿਸ਼ੀਬੂਤਾ ਹੋਵੇ ਤੇ ਬਾਅਦ 'ਚ ਕੋਈ ਬੰਦਾ ਰੌਲਾ ਰਾਲਾ ਨਾ ਪਾਵੇ। ਕਿਉਂਕਿ ਪਰ ਜਿਹਨਾਂ ਨੂੰ ਰਿਸ਼ੀਬੂਤੇ ਮਿਲਣੇ ਸੀ ਉਹਨਾਂ ਨੂੰ ਜਿਹੜੇ ਨਾਰਮਲੀ ਗੱਲ ਜਿਹਨਾਂ ਏਜੰਟਾਂ ਨੇ ਦੇਣੇ ਸੀ ਰਿਸ਼ੀਬੂਤੇ, ਉਹਨਾਂ ਨੇ ਦੇ ਦਿੱਤੇ ਆ। ਬਾਕੀ ਤੁਸੀਂ ਆਪਣੇ ਵੱਲੋਂ ਕੋਸ਼ਿਸ਼ ਕਰੋ, ਉਹਨੂੰ ਕਾਲ ਕਰੋ ਜਾਂ ਉਹਨਾਂ ਨਾਲ ਗੱਲਬਾਤ ਕਰਕੇ ਉਹਨੂੰ ਕਹੋ ਵੀ ਸਾਨੂੰ ਰਿਸ਼ੀਬੂਤੇ ਸੈਂਡ ਕਰੋ, ਸਾਡੇ ਕੋਲ ਕੋਈ ਪ੍ਰੂਫ ਤੇ ਹੋਵੇ ਕਿ ਸਾਡੇ ਪੇਪਰ ਜਿਹੜੇ ਆ ਉਹ ਭਰੇ ਗਏ ਆ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਬਾਰੀ ਕਾ ਕੋਟਾ ਕਿਤਨਾ ਹੈ ਸੀਜ਼ਨ ਵਾਲੇ ਪੇਪਰਾਂ ਕਾ? ਵੀ ਤੁਸੀਂ ਮੈਨੂੰ ਨਾ ਮੈਸੇਜ ਕਰ ਲਓ ਉੱਤੇ Instagram 'ਤੇ, ਤੁਹਾਨੂੰ ਮੈਂ ਨਾ ਲੱਭ ਕੇ ਤੁਹਾਨੂੰ ਦੱਸ ਦੂੰਗਾ ਕਿੰਨਾ ਕੋਟਾ ਵਾ ਇਸ ਵਾਰ ਜਿਹੜਾ ਬਾਰੀ ਦੇ ਵਿੱਚ। ਉਸ ਤੋਂ ਅਗਲਾ ਸਵਾਲ ਆਇਆ ਵਾ, ਫੈਮਿਲੀ ਅਪਾਇੰਟਮੈਂਟ ਕਦੋਂ ਓਪਨ ਹੋਣੀ ਆ? ਵੀਰੇ, ਇਹਦੇ ਬਾਰੇ ਕੁਛ ਹੀ ਨਹੀਂ ਪਤਾ ਆਪਾਂ ਨੂੰ, ਕਿਉਂਕਿ ਜਿਹੜੀਆਂ ਅਪਾਇੰਟਮੈਂਟਾਂ ਵਾ ਉਹ ਦੱਸ ਕੇ ਨਹੀਂ ਓਪਨ ਕਰਦੇ ਕਿ ਕਦੋਂ ਓਪਨ ਕਰਨੀਆਂ ਵਾ, ਨਾ ਹੀ ਆਪਾਂ ਕੋਈ ਅੰਦਾਜ਼ਾ ਲਾ ਸਕਦੇ ਹਾਂ ਇਸ ਚੀਜ਼ ਦਾ ਕਿ ਕਦੋਂ ਓਪਨ ਹੋ ਸਕਦੀਆਂ ਵਾ। ਇਹਦਾ ਹੱਲ ਇਹ ਵਾ ਕਿ ਤੁਸੀਂ ਕਿਸੇ ਨਾ ਕਿਸੇ ਏਜੰਟ ਨਾਲ ਗੱਲਬਾਤ ਕਰ ਲਓ ਕਿ ਜਿਹੜੇ ਅਪਾਇੰਟਮੈਂਟਾਂ ਚੁੱਕ ਕੇ ਦਿੰਦੇ ਹੋਣ।
ਉਹਦੇ ਨਾਲ ਕੀ ਹੁੰਦਾ ਕਿ ਉਹ ਏਜੰਟਾਂ ਦਾ ਕੰਮ ਹੋ ਜਾਂਦਾ ਬਾਅਦ ਵਿੱਚ ਕਿ ਸਾਨੂੰ ਪੈਸੇ ਮਿਲੇ ਆ ਤੇ ਅਸੀਂ ਅਪੋਇੰਟਮੈਂਟ ਚੁੱਕ ਕੇ ਦੇਣੀ ਆ। ਫਿਰ ਉਹ ਹਰ ਟਾਈਮ ਮਤਲਬ ਕਿ ਚੈੱਕ ਕਰਦੇ ਰਹਿੰਦੇ ਆ, ਉਹਨਾਂ ਨਾਲ ਉਹਨਾਂ ਨੂੰ ਮਾੜਾ ਮੋਟਾ ਸਿਗਨਲ ਜਿਹਾ ਵੀ ਮਿਲ ਜਾਂਦਾ ਕਿ ਅਪੋਇੰਟਮੈਂਟਾਂ ਕਦੋਂ ਓਪਨ ਹੋਣੀਆਂ ਵਾ, ਤੇ ਉਸ ਹਿਸਾਬ ਨਾਲ ਤੁਹਾਡੀ ਜਿਹੜੀ ਅਪੋਇੰਟਮੈਂਟ ਚੁੱਕ ਦੂਗਾ। ਜਿੱਥੇ ਤੁਹਾਡੇ ਇੰਨੇ ਪੈਸੇ ਲੱਗਣਗੇ, ਥੋੜ੍ਹੇ ਮੋਟੇ ਹੋਰ ਲਾ ਕੇ ਤੇ ਫੈਮਿਲੀ ਵਾਲੀ ਅਪੋਇੰਟਮੈਂਟ ਵਾਲਾ ਕੰਮ ਵੀ ਕਰਾ ਕੇ ਤੇ ਬੰਨੇ ਮਾਰੋ। ਅਪੋਇੰਟਮੈਂਟ ਤੁਹਾਨੂੰ ਏਜੰਟ ਦੇ ਨਾਲ ਹੀ ਤੁਹਾਨੂੰ ਸੌਖੇ ਤਰੀਕੇ ਨਾਲ ਮਿਲ ਸਕਦੀ ਹੈ। ਉਸ ਤੋਂ ਬਗੈਰ ਜੇਕਰ ਤੁਸੀਂ ਕਹੋ ਕਿ ਮੈਂ ਆਪ ਵੇਟ ਕਰਾਂ, ਉਹਦੇ ਬਾਰੇ ਆਪਾਂ ਕੁਛ ਨਹੀਂ ਕਰ ਸਕਦੇ ਵੀ ਕਦੋਂ ਓਪਨ ਹੋਣ ਤੇ ਕਦੋਂ ਤੁਹਾਡੇ ਕੋਲ ਚੁੱਕੀਆਂ ਜਾਣ, ਚੁੱਕੀ ਵੀ ਜਾਵੇ ਜਾਂ ਨਾ ਚੁੱਕੀ ਜਾਵੇ, ਇਸ ਬਾਰੇ ਆਪਾਂ ਕੁਛ ਨਹੀਂ ਕਰ ਸਕਦੇ। ਉਸ ਤੋਂ ਬਾਅਦ ਅਗਲਾ ਸਵਾਲ ਹੈ, ਵੀਰ ਜੀ ਸਾਲ ਵਾਲੇ ਪੇਪਰ ਦੇ ਵੀ ਰਿਫਿਊਜ਼ਲ ਆ ਸਕਦੀ ਆ, ਪਲੀਜ਼ ਦੱਸਿਓ। ਜ਼ਰੂਰ ਵੀਰੇ ਆ ਸਕਦੀ ਆ। ਆਉਣ ਦਾ ਕਾਰਨ ਕੀ ਆ? ਆਈ ਵੀ ਆ ਬੜੇ ਵੀਰਾਂ ਭਰਾਵਾਂ ਦੀ। ਆਉਣ ਦਾ ਕਾਰਨ ਕੀ ਆ ਕਿ ਜੇ ਮੰਨ ਲਓ ਤੁਹਾਡੇ ਪੇਪਰ ਹੋਣ ਸਾਲ ਵਾਲੇ ਖੇਤੀਬਾੜੀ ਵਾਲੇ, ਠੀਕ ਆ, ਜਾਂ ਆਪਾਂ ਕਹਿ ਲਈਏ ਕਿ ਰੈਸਟੋਰੈਂਟ ਵਾਲੇ, ਮੈਂ ਇੱਕ ਐਗਜ਼ਾਮਪਲ ਦੇ ਦਿਆਂ ਵਾਂ, ਠੀਕ ਆ, ਤੁਹਾਡੇ ਪੇਪਰ ਹੈਗੇ ਕੰਸਟਰਕਸ਼ਨ ਵਾਲੇ, ਠੀਕ ਆ, ਤੁਸੀਂ ਜਿਹੜਾ ਆਪਣਾ ਮੰਨ ਲਓ ਤੁਹਾਡੇ ਪੇਪਰ ਹੋਏ ਇੱਕ ਸਾਲ ਵਾਲੇ ਕੰਸਟਰਕਸ਼ਨ ਵਾਲੇ ਜਾਂ 9 ਮੰਥ ਵਾਲੇ ਕੰਸਟਰਕਸ਼ਨ ਵਾਲੇ, ਠੀਕ ਆ, ਤੁਸੀਂ ਭਰੇ ਆ ਪੇਪਰ ਆਪਣੇ ਕੰਸਟਰਕਸ਼ਨ ਵਾਲੇ, ਜਦੋਂ ਤੁਸੀਂ ਆਪਣਾ ਵੀਜ਼ਾ ਲਵਾਉਣ ਜਾਣਾ ਵਾ, ਤੁਹਾਨੂੰ ਜਿਹੜਾ ਸਰਟੀਫਿਕੇਟ ਦਾ ਨਾਂ ਲੱਗਣਾ ਵਾ ਉਹ ਕੰਸਟਰਕਸ਼ਨ ਵਾਲਾ ਹੀ ਲੱਗਣਾ ਵਾ ਕਿ ਮੇਰੇ ਕੋਲ ਇੰਨੇ ਚਿਰ ਦਾ ਐਕਸਪੀਰੀਅੰਸ ਹੈਗਾ ਵਾ ਕੰਸਟਰਕਸ਼ਨ ਦਾ, ਕਿ ਮੈਂ ਕੰਮ ਕਰਦਾ ਰਿਹਾ ਵਾਂ। ਪਰ ਬੜੇ ਵੀਰਾਂ ਭਰਾਵਾਂ ਨੇ ਕੀ ਕੀਤਾ ਕਿ ਪੇਪਰ ਕੰਸਟਰਕਸ਼ਨ ਵਾਲੇ ਸੀ ਤੇ ਆਪਣਾ ਜਿਹੜਾ ਸਬੂਤ ਆ ਉਹ ਲਾ ਤਾ, ਆਪਣਾ ਸਬੂਤ ਕਹਿ ਦਿੰਦੇ ਜਿਹਨੂੰ ਆਪਾਂ ਕਹਿੰਦੇ ਕਿ ਐਕਸਪੀਰੀਅੰਸ ਜਿਹੜਾ ਹੁੰਦਾ ਵਾ, ਉਹ ਲਾ ਤਾ ਖੇਤੀਬਾੜੀ ਵਾਲਾ ਕਿ ਇਹ ਇੰਨੇ ਚਿਰ ਤੋਂ ਬੰਦਾ ਖੇਤੀ ਕਰ ਰਿਹਾ ਵਾ, ਤੇ ਨੋਰਮਲੀ ਗੱਲ ਰਿਫਿਊਜ਼ ਹੋਣਾ ਵਾ। ਪਹਿਲਾਂ ਕੀ ਸੀ, ਪਹਿਲਾਂ ਹੋ ਜਾਂਦਾ ਸੀ, ਪਹਿਲਾਂ ਪੇਪਰ ਕੋਈ ਹੋਰ ਹੁੰਦੇ ਸੀ ਤੇ ਜਿਹੜਾ ਦੂਜਾ ਵਿੱਚ ਆਪਣਾ ਐਕਸਪੀਰੀਅੰਸ ਹੋਰ ਕੋਈ ਲੱਗਾ ਹੁੰਦਾ ਤਾਂ ਵੀ ਵੀਜ਼ਾ ਲੱਗ ਜਾਂਦਾ ਹੁੰਦਾ ਸੀ। ਪਰ ਹੁਣ ਕੀ ਆ, ਹੁਣ ਉਲਟ ਹੋ ਗਿਆ ਵਾ, ਹੁਣ ਉਹ ਕੰਟਰੋਲ ਕਰਦੇ ਆ, ਇਸ ਚੀਜ਼ ਤੋਂ ਵੀ ਰਿਫਿਊਜੀ ਪਾ ਦਿੰਦੇ ਆ। ਇਸ ਕਰਕੇ ਥੋੜ੍ਹਾ ਜਿਹਾ ਧਿਆਨ ਨਾਲ ਜਿਹੜੇ ਤੁਹਾਡੇ ਪੇਪਰ ਹੈਗੇ ਆ, ਤੁਸੀਂ ਉਹਨਾਂ ਚੀਜ਼ਾਂ ਦਾ ਹੀ ਨਾਲ ਐਕਸਪੀਰੀਅੰਸ ਲਾਓ, ਨਾ ਕਿ ਕਿਸੇ ਹੋਰ ਚੀਜ਼ ਦਾ ਲਾਓ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਵੀਰੇ 5 ਫਰਵਰੀ ਵਾਲੇ ਪੇਪਰ ਬਾਰੇ ਜਾਣਕਾਰੀ ਦਿਓ ਜ਼ਰੂਰ ਬਾਈ, ਸਾਲ ਵਾਲੇ ਪੇਪਰ 'ਤੇ ਪੱਕੇ ਹੋਣ ਦਾ ਕੀ ਰਸਤਾ ਹੈ? ਵੀਰੇ ਸਾਲ ਵਾਲੇ ਪੇਪਰ 'ਤੇ ਪੱਕੇ ਹੋਣ ਦਾ ਸਭ ਤੋਂ ਸੌਖਾ ਤਰੀਕਾ ਵਾ ਕਿ ਤੁਸੀਂ ਆਪਣੇ ਏਜੰਟ ਦੇ ਨਾਲ ਗੱਲ ਕਰਕੇ ਆਓ। ਜਦੋਂ ਤੁਸੀਂ ਇੱਥੇ Italy ਵਿੱਚ ਐਂਟਰ ਹੁੰਦੇ, ਤੁਹਾਨੂੰ ਸਭ ਤੋਂ ਪਹਿਲਾਂ ਤੁਹਾਡਾ ਕੋਦੀ ਫਿਸਕਾਲੇ ਬਣਦਾ ਵਾ, ਉਹ ਤੁਹਾਡਾ ਮਾਲਕ ਤੁਹਾਨੂੰ ਖੜਦਾ ਵਾ ਪਰਫਾਤੂਰੇ ਦੇ ਵਿੱਚ, ਠੀਕ ਆ। ਤੁਸੀਂ ਕੋਦੀ ਫਿਸਕਾਲੇ ਤੁਹਾਡਾ ਬਣਨਾ ਵਾ, ਤੁਹਾਡੀ ਬਾਅਦ ਵਿੱਚ ਕਿੱਟ ਜਮ੍ਹਾਂ ਹੋ ਜਾਣੀ ਹੈ ਬੈਂਕ ਦੇ ਵਿੱਚ, ਜਿਹਨੂੰ ਪੋਸਤਾਲੇ ਕਹਿੰਦੇ ਇੱਥੇ Italy ਦੇ ਵਿੱਚ। ਉੱਥੇ ਤੁਹਾਡੀ ਕਿੱਟ ਜਮ੍ਹਾਂ, ਤੁਹਾਨੂੰ ਅਪੋਇੰਟਮੈਂਟ ਮਿਲ ਜਾਣੀ ਹੈ ਫਿੰਗਰਾਂ ਦੀ, ਫਿੰਗਰ ਆਪਣੇ ਕਰਾਓ ਤੇ ਜਿੰਨੇ ਚਿਰ ਬਾਅਦ ਤੁਹਾਡੀ ਡੇਢ ਦੋ ਮਹੀਨੇ ਬਾਅਦ ਤੁਹਾਡੀ ਸੰਜੋਗ ਤੁਹਾਨੂੰ ਮਿਲ ਜਾਣੀ ਹੈ। ਸਾਲ ਵਾਲੇ ਪੇਪਰ 'ਤੇ ਬੰਦਾ ਪੱਕਾ ਹੋ ਜਾਂਦਾ ਵਾ। 9 ਮੰਥ ਵਾਲੇ ਪੇਪਰ ਥੋੜ੍ਹਾ ਔਖਾ ਪ੍ਰੋਸੈਸ ਹੁੰਦਾ ਕਿ ਤੁਹਾਨੂੰ ਪਹਿਲਾਂ ਸੰਜੋਰਨੋ ਮਿਲਦੀ ਹੈ 9 ਮੰਥ ਵਾਲੀ, ਉਸ ਤੋਂ ਬਾਅਦ ਤੁਹਾਨੂੰ ਵੇਟ ਕਰਨੀ ਪੈਂਦੀ ਆ, ਤੁਸੀਂ ਆਪਣਾ ਦਮਾਂਦਾ ਕਰੋ, ਬਾਅਦ ਵਿੱਚ ਉਹ ਦਮਾਂਦਾ ਜਦੋਂ ਨਿਕਲੂਗਾ ਉਸ ਤੋਂ ਬਾਅਦ ਤੁਹਾਨੂੰ ਜਿਹੜੇ ਵਾ ਸਾਲ ਵਾਲੇ ਸੰਜੋਰਨੋ ਮਿਲਦੀ ਆ ਚੇਂਜ ਕਰਵਾਉਣ ਵਾਸਤੇ। ਪਰ ਜੇਕਰ ਤੁਸੀਂ ਸਾਲ ਵਾਲੇ ਪੇਪਰਾਂ 'ਤੇ ਹੀ ਇੱਥੇ Italy ਵਿੱਚ ਐਂਟਰ ਹੋਏ ਜੇ, ਉਹਦਾ ਬੈਟਰ ਮਤਲਬ ਕਿ ਵਧੀਆ ਪੁਆਇੰਟ ਕੀ, ਪਲੱਸ ਪੁਆਇੰਟ ਇਹ ਹੈ ਕਿ ਤੁਹਾਨੂੰ ਇੱਥੇ ਇੱਕ ਵਾਰ 'ਚ ਤੁਹਾਨੂੰ ਜਦੋਂ ਸੰਜੋਰਨੋ ਮਿਲ ਗਈ, ਉਸ ਤੋਂ ਬਾਅਦ ਜਿੱਥੇ ਮਰਜ਼ੀ ਜਾ ਕੇ ਕੰਮ ਕਰੋ, ਅਰਮਾਨ ਨਾਲ ਤੁਸੀਂ ਕੰਮ ਕਰ ਸਕਦੇ ਜੇ ਫਰੀ ਹੋ ਕੇ, ਮਤਲਬ ਕਿ ਕਿਸੇ ਪੇਪਰ ਟੈਨਸ਼ਨ ਤੋਂ ਬਿਨਾਂ, ਤੇ ਆਪਣੇ ਪੇਪਰ ਜਿਹੜੇ ਵਾ ਉਹ ਰੀਨਿਊ ਕਰਾ ਸਕਦੇ ਜੇ। ਉਹ ਬਾਅਦ ਵਿੱਚ ਜਿਹੜੀ ਤੁਹਾਨੂੰ ਸੰਜੋਰਨੋ ਮਿਲਦੀ ਉਹ ਤੁਹਾਡੇ ਕੰਮ ਦੇ ਕੰਟੈਕਟ ਦੇ ਹਿਸਾਬ ਨਾਲ ਮਿਲਦੀ ਹੈ, ਤੁਹਾਡਾ ਕੰਟੈਕਟ ਕਿੱਦਾਂ ਦਾ। ਜੇਕਰ ਤੁਹਾਡਾ ਕੰਟੈਕਟ ਹੈਗਾ ਵਾ ਫੀਸੋ, ਮਤਲਬ ਕਿ ਪੱਕਾ ਤੁਹਾਡਾ ਕੰਟੈਕਟ ਵਾ, ਫਿਰ ਤੁਹਾਨੂੰ ਸੰਜੋਰਨੋ ਜਿਹੜੀ ਵਾ ਉਹ 2 ਸਾਲ, 2.5 ਸਾਲ, 3 ਸਾਲ ਦੀ ਵੀ ਮਿਲ ਜਾਂਦੀ ਹੈ ਇੱਕੋ ਵਾਰ 'ਚ। ਪਰ ਜੇਕਰ ਤੁਹਾਡਾ ਹੈਗਾ ਕੰਟੈਕਟ 6 ਮਹੀਨਿਆਂ ਦਾ, 3 ਮਹੀਨਿਆਂ ਦਾ, ਤੇ ਉਸ ਹਿਸਾਬ ਨਾਲ ਤੁਹਾਨੂੰ ਜਿਹੜੀ ਸੰਜੋਰਨੋ ਬਾਅਦ ਵਿੱਚ ਉਹ ਤੁਹਾਨੂੰ ਦਿੰਦੇ ਆ।
ਉਸ ਤੋਂ ਬਾਅਦ ਅਗਲਾ ਸਵਾਲ ਹੈ, ਹੈਲੋ ਸਰ, ਕਿਵੇਂ ਹੋ? ਮੇਰੇ ਪੇਪਰ 12 ਫਰਵਰੀ ਨੂੰ 11:01 ਮਿੰਟ ਤੇ 37 ਸਕਿੰਟ ਤੇ ਫਿਲ ਹੋਏ ਆ ਨਾਪੋਲੀ ਸਾਈਡ, ਪਲੀਜ਼ ਦੱਸਿਓ ਟਾਈਮਿੰਗ ਦਾ ਮੈਟਰ ਕਰਦੇ ਵਾ? ਵੀਰੇ, ਜੇਕਰ ਆਪਾਂ ਵੇਖਿਆ ਜਾਵੇ, ਇੱਕ ਹਿਸਾਬ ਦੀ ਟਾਈਮਿੰਗ ਜਿਹੜੀ ਆ ਉਹ ਇਹ ਨਹੀਂ ਕਿ ਬਹੁਤ ਜ਼ਿਆਦਾ ਮੈਟਰ ਕਰਦੀ ਆ, ਪਰ ਇੱਕ ਹਿਸਾਬ 'ਤੇ ਉਹ ਟਾਈਮਿੰਗ ਹੁੰਦੀ ਜੇ ਮੰਨ ਲਓ ਇੱਕ ਨੇ ਭਰੇ ਆ 11:05 ਮਿੰਟ 'ਤੇ, ਇੱਕ ਨੇ ਭਰਿਆ 11:01 ਮਿੰਟ 'ਤੇ। ਇਹ ਨਹੀਂ ਕਿ 1 ਮਿੰਟ ਵਾਲੇ ਦੇ ਪਹਿਲਾਂ ਨਿਕਲਣੇ ਆ ਅਤੇ ਜਿਹਨੇ 5 ਮਿੰਟ 'ਤੇ ਭਰੇ ਉਹਦੇ ਬਾਅਦ ਨਿਕਲਣੇ। ਹੋ ਸਕਦਾ ਕਿ ਜਿਹਨੇ 5 ਮਿੰਟ 'ਤੇ ਭਰੇ 11:05 ਮਿੰਟ 'ਤੇ ਉਹਦੇ ਪਹਿਲਾਂ ਨਿਕਲ ਜਾਣ ਅਤੇ ਜਿਨ੍ਹਾਂ ਨੇ 1 ਮਿੰਟ 'ਤੇ ਭਰੇ ਉਹਦੇ ਪੇਪਰ ਨਾ ਨਿਕਲਣ। ਉਹ ਹੁੰਦਾ ਕਿ ਜੇਕਰ ਟਾਈਮਿੰਗ ਇੱਕ ਹੁੰਦੀ ਹੈ ਕਿ ਜੇ ਮੰਨ ਲਓ ਉਹ ਦੱਸਿਆ ਜਾਂਦਾ ਕਿ ਤੁਹਾਡੇ ਪੇਪਰ ਜਿਹੜੇ ਆ ਆਹ ਟਾਈਮਿੰਗ 'ਤੇ ਭਰੇ ਗਿਆ। ਇਹ ਨਹੀਂ ਕਿ ਟਾਈਮਿੰਗ ਕਰਕੇ ਇਕੱਲੀ ਟਾਈਮਿੰਗ ਹੀ ਮੈਟਰ ਕਰਦੀ ਆ, ਹੋਰ ਵੀ ਬਹੁਤ ਚੀਜ਼ਾਂ ਹੁੰਦੀਆਂ ਜਿਹੜੀਆਂ ਮੈਟਰ ਕਰਦੀਆਂ ਵਾ। ਬਾਕੀ ਤੁਸੀਂ ਟੈਨਸ਼ਨ ਨਾ ਲਓ, 11 ਵਜੇ ਦਾ ਟਾਈਮ ਤਾਂ ਆਇਆ ਵਾ ਕਿਉਂਕਿ ਜਿੱਦਣ ਪੇਪਰ ਓਪਨ ਹੋਣੇ ਸੀ ਉੱਦਣ ਜਿਹੜੀ ਆ ਵੈਬਸਾਈਟ ਵਿੱਚ ਕੋਈ ਪ੍ਰੋਬਲਮ ਆਉਣ ਕਰਕੇ ਜਿਹੜੇ ਪੇਪਰ 9 ਵਜੇ ਦੀ ਬਜਾਏ 11 ਵਜੇ ਹੀ ਓਪਨ ਹੋਏ ਸੀ। ਕਿ ਤੁਸੀਂ ਟੈਨਸ਼ਨ ਨਾ ਲਓ, ਵੇਟ ਕਰੋ, ਤੁਹਾਡੇ ਪੇਪਰ ਨਿਕਲ ਜਾਣਗੇ। ਉਸ ਤੋਂ ਬਾਅਦ ਸਵਾਲ ਹੈ, ਵੀਰ ਜੀ 9 ਮੰਥ ਵਾਲੇ ਪੇਪਰ ਕਦੋਂ ਨਿਕਲਣੇ ਆ? ਵੀਰੇ, 9 ਮੰਥ ਵਾਲੇ ਪੇਪਰ ਜਾਂ ਸਾਲ ਵਾਲੇ ਭਾਵੇਂ ਡੋਮੈਸਟਿਕ ਪੇਪਰ, ਤਿੰਨੇ ਜਿਹੜੇ ਵਾ ਹੋਰ ਇੱਕ ਡੇਢ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਵਾ ਨਿਕਲਣੇ ਸਟਾਰਟ ਹੋ ਜਾਣੇ ਵਾ। ਕਿੱਥੋਂ ਕਿੱਥੋਂ ਨਿਕਲਣੇ ਸਟਾਰਟ ਹੋਣਗੇ, ਜਦੋਂ ਜਦੋਂ ਸਟਾਰਟ ਹੋਈ ਜਾਣਗੇ ਆਪਾਂ ਤੁਹਾਨੂੰ ਦੱਸੀ ਜਾਵਾਂਗੇ ਕਿੱਥੇ ਕਿੱਥੇ ਪੇਪਰ ਨਿਕਲੇ ਆ ਅੱਜ, ਕਿਹੜੀ ਕਿਹੜੀ ਸਿਟੀ ਸੀ, ਕਿੰਨਾ ਉੱਥੇ ਕੋਟਾ ਸੀ, ਕੀ ਹਿਸਾਬ ਕਿਤਾਬ ਸੀ, ਜਾਂ ਕਿਹੜੇ ਪੇਪਰ ਸੀ ਅਤੇ ਕਿੰਨੇ ਵੱਜ ਕੇ ਕਿੰਨੇ ਮਿੰਟ 'ਤੇ ਪੇਪਰ ਜਿਹੜੇ ਆ ਉਹ ਭਰੇ ਗਏ ਸੀ। ਆਪਾਂ ਤੁਹਾਨੂੰ ਨਾਲ ਨਾਲ ਦੱਸੀ ਜਾਵਾਂਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ। ਇਹ ਸਵਾਲ ਆਇਆ ਵਾ, ਬ੍ਰਦਰ ਫੈਮਿਲੀ ਪੇਪਰ ਪ੍ਰੋਸੈਸ ਬਾਰੇ ਵੀ ਦੱਸਿਓ, ਕਿੰਨਾ ਟਾਈਮ ਲੱਗਦਾ ਹੈ ਅਪਲਾਈ ਕਰਨ ਤੋਂ ਬਾਅਦ? ਲਾਸਟ ਈਅਰ ਜੁਲਾਈ ਮੰਥ ਦਾ ਅਪਲਾਈ ਕੀਤੇ ਹੋਏ ਆ ਹਸਬੈਂਡ ਨੇ ਵਿਚੈਂਸੇ ਤੋਂ, ਹਜੇ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਆਈ। ਇੰਸਟਾਗ੍ਰਾਮ ਤੁਹਾਨੂੰ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋ ਹੋ ਰਹੀ। ਇੰਸਟਾਗ੍ਰਾਮ ਦਾ ਤੁਹਾਨੂੰ ਦੱਸਿਆ ਕਿ ਤੁਸੀਂ ਮੈਨੂੰ ਉੱਥੇ ਮੈਂ ਪੋਸਟਾਂ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਹੈਲੋ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ। ਅਤੇ ਜਿਹੜੀ ਤੁਸੀਂ ਗੱਲ ਕਰ ਰਹੇ ਜੇ ਫੈਮਿਲੀ ਵਾਲਿਆਂ ਦੀ, ਜੇਕਰ ਤੁਹਾਨੂੰ 6 ਮਹੀਨੇ ਹੋ ਗਏ ਆ, ਲੰਘ ਚੁੱਕਿਆ 6 ਮਹੀਨੇ, ਨੋਰਮਲੀ ਗੱਲ ਵਾ, ਜੁਲਾਈ 'ਚ ਪੇਪਰ ਭਰਾਏ ਅਤੇ ਹੁਣ ਤੱਕ 6 ਮਹੀਨੇ ਪਲੱਸ ਹੋ ਗਿਆ ਵਾ ਟਾਈਮ, ਤੁਹਾਨੂੰ ਮੈਂ ਇੱਕ ਸਲਾਹ ਦਊਂਗਾ ਕਿ ਆਪਣੇ ਹਸਬੈਂਡ ਨੂੰ ਤੁਸੀਂ ਕਹੋ ਕਿ ਕੋਈ ਨਾ ਕੋਈ ਏਜੰਟ ਕਰਕੇ ਨਾ ਆਪਣੇ nulla osta ਕਢਵਾ ਸਕਦਾ ਵਾ, ਕਿਉਂਕਿ ਨੋਰਮਲੀ ਗੱਲ ਵਾ ਫੈਮਿਲੀ ਵਾਲੇ ਪੇਪਰ ਇੰਨੇ ਚਿਰ ਬਾਅਦ ਤੁਸੀਂ ਆਪਣੇ ਜੇਕਰ ਤਾਂ ਵੀ ਨਾ ਨਿਕਲਣ, ਤੁਸੀਂ ਆਪਣਾ ਕੋਈ ਨਾ ਕੋਈ ਏਜੰਟ ਕਰਕੇ ਤੁਸੀਂ ਆਪਣਾ nulla osta ਕਢਾ ਸਕਦੇ ਜੇ। ਕੋਈ ਇਹ ਥੋੜ੍ਹੇ ਮੋਟੀ ਫੀਸ ਲੈਣੀ ਜਿਹੜੀ ਏਜੰਟ ਨੇ ਲੈਣੀ ਹੈ, ਪਰ ਤੁਹਾਡਾ ਕੰਮ ਉਹਨੇ ਕਰਵਾ ਦੇਣਾ ਵਾ ਜੇਕਰ ਤੁਹਾਨੂੰ nulla osta ਇੱਦਾਂ ਅੜਿਆ ਪਿਆ ਵਾ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, 9 ਮੰਥ ਵਾਲੇ ਪੇਪਰ ਕਦੋਂ ਨਿਕਲਣੇ ਸ਼ੁਰੂ ਹੁੰਦੇ ਆ? ਵੀਰੇ, ਤੁਹਾਨੂੰ ਦੱਸਦਾ ਕਿ 9 ਮੰਥ ਵਾਲੇ ਜਿਹੜੇ ਪੇਪਰ ਵਾ, ਸਾਲ ਵਾਲੇ ਅਤੇ ਡੋਮੈਸਟਿਕ ਵਾ, ਇਹ ਆਉਣ ਵਾਲੇ ਹਫਤੇ ਦੇ ਵਿੱਚ, ਡੇਢ ਹਫਤੇ ਦੇ ਵਿੱਚ ਵਿੱਚ ਪੇਪਰ ਨਿਕਲਣੇ ਸਟਾਰਟ ਹੋ ਜਾਣੇ ਆ। ਜਿਨ੍ਹਾਂ ਨੇ ਪੇਪਰ ਫਿਲ ਕੀਤੇ ਸੀ 5, 7 ਅਤੇ 12 ਫਰਵਰੀ ਨੂੰ ਇਹ ਪੇਪਰ ਨਿਕਲਣੇ ਸਟਾਰਟ ਹੋ ਜਾਣੇ ਵਾ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ ਕਿ ਵੀਰੇ 18 ਫਰਵਰੀ ਕਲਿੱਕ ਡੇਟ ਆ ਨੂਲਾ ਔਸਤਾ ਕਦੋਂ ਤੱਕ ਨਿਕਲੂ? ਵੀਰੇ, ਉਹ ਪੇਪਰ ਓਪਨ ਕਿਵੇਂ ਹੋਏ ਸੀ ਕਿ ਕੋਟਾ ਬਹੁਤ ਜ਼ਿਆਦਾ ਸੀ ਤੇ ਪੇਪਰ ਘੱਟ ਭਰੇ ਗਿਆ ਸੀ, ਜਿਸ ਕਰਕੇ ਉਹਨਾਂ ਨੇ 18 ਤਰੀਕ ਤੋਂ ਪੇਪਰ ਫਿਰ ਤੋਂ ਦੁਬਾਰਾ ਓਪਨ ਕਰਤੇ ਸੀ। ਤੇ ਇਹਦੇ ਜਿਹੜਾ ਵਾ ਇਹ ਵੀ ਤੁਹਾਡੇ ਪੇਪਰ ਨਾਲ ਹੀ ਨਿਕਲਣੇ ਸਟਾਰਟ ਹੋ ਜਾਣੇ, ਨਹੀਂ ਕਿ ਬਹੁਤ ਚਿਰ ਲੱਗਣਾ ਵਾ ਇਹਨੂੰ। ਇਹ ਵੀ ਹਫ਼ਤੇ, ਡੇਢ ਹਫ਼ਤੇ, 2 ਹਫ਼ਤਿਆਂ ਦੇ ਵਿੱਚ ਵਿੱਚ ਪੇਪਰ ਜਿਹੜੇ ਆ ਇਹਨਾਂ ਨੇ 18 ਫਰਵਰੀ ਨੂੰ ਕੀਤੇ ਆ ਜਾਂ ਉਸ ਤੋਂ ਬਾਅਦ ਕੀਤੇ ਆ, ਉਹ ਵੀ ਨਿਕਲਣੇ ਜਿਹੜੇ ਵਾ ਆਉਣ ਵਾਲੇ ਸਮੇਂ ਸਟਾਰਟ ਹੋ ਜਾਣੇ ਆ। ਇਸ ਟਾਈਮ 'ਤੇ ਵੀ ਪੇਪਰ ਓਪਨ ਵਾ, ਪਰ ਹੁਣ ਤੁਹਾਨੂੰ ਬੈਨੀਫਿਟ ਨਹੀਂ ਹੋਣਾ ਕੋਈ ਭਰਨ ਦਾ, ਕਿਉਂਕਿ ਨੋਰਮਲੀ ਗੱਲ ਵਾ ਕੋਟਾ ਹੁਣ ਇੱਕ ਹਿਸਾਬ ਦਾ ਫੁੱਲ ਹੋ ਚੁੱਕਾ ਵਾ, ਜਿਸ ਕਰਕੇ ਜੇਕਰ ਤੁਸੀਂ ਹੁਣ ਪੇਪਰ ਫਿਲ ਕਰੋਗੇ ਤਾਂ ਤੁਹਾਨੂੰ ਬਹੁਤ ਘੱਟ ਚਾਂਸ ਵਾ ਪੇਪਰ ਨਿਕਲਣ ਦੇ ਤੁਹਾਡੇ। ਬਾਕੀ ਸਾਰੇ ਇੱਦਾਂ ਹੀ ਕਮੈਂਟ ਆਏ ਵਾ ਵੀਰਾਂ ਦੇ ਕਿ ਮੇਰੀ ਇੰਨੀ ਟਾਈਮਿੰਗ ਵਾ, ਇੰਨੀ ਟਾਈਮਿੰਗ ਵਾ, ਪੇਪਰ ਨਿਕਲਣ ਦੇ ਚਾਂਸ ਹੈਗੇ ਕਿ ਨਹੀਂ ਹੈਗੇ। ਤੇ ਮਿੱਤਰੋ, ਆਉਣ ਵਾਲੇ ਸਮੇਂ ਵਿੱਚ ਪੇਪਰ ਜਿਹੜੇ ਆ ਉਹ ਨੋਰਮਲੀ ਗੱਲ ਪਤਾ ਲੱਗ ਜਾਣਾ ਵਾ ਕਿਹਦੇ ਕਿਹਦੇ ਨਿਕਲਣੇ ਆ, ਕੀ ਹਿਸਾਬ ਕਿਤਾਬ ਆ। ਤੇ ਨਿਕਲਣੇ ਜਿਹੜੇ ਸਟਾਰਟ ਹੋਣੇ ਆ 1-1.5 ਵੀਕ ਤੱਕ ਹੋ ਜਾਣੇ ਆ ਸਟਾਰਟ। ਤੇ ਬਾਕੀ ਜੇਕਰ ਤੁਹਾਡਾ ਕੋਈ ਕਮੈਂਟ ਹੋਵੇ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਜੀ, ਤੇ ਆਪਾਂ ਅਗਲੀ ਵੀਡੀਓ ਇਸ ਵੀਡੀਓ ਦੇ ਥੱਲੇ ਜਿਹੜੇ ਕਮੈਂਟ ਹੋਣਗੇ ਉਹਨਾਂ 'ਤੇ ਹੀ ਬਣਾ ਕੇ ਤੁਹਾਡੇ ਕਮੈਂਟਾਂ ਦੇ ਜਵਾਬ ਦੇਵਾਂਗੇ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਜੀ।